ਤਾਂ ਮਿੱਤਰੋ, ਹਰ ਕੋਈ ਲੰਘਦਾ ਟੱਪਦਾ ਪੁੱਛ ਛੱਡਦਾ ਵੀ ਮੱਲੀ ਸਾਹਿਬ ਕੀ ਗੱਲ ਆ, ਮੁੱਛਲ ਤੁਹਾਡੀ ਡੱਕਾ ਡੱਕਾ ਖੜੀ ਆ। ਆ ਨਾਲ ਝੋਨਾ ਹਾਈਬ੍ਰਿਡ ਚਾਰ ਦਿਨ ਲੇਟ ਲੱਗਿਆ, ਇਹ ਦੋ ਦੋ ਤਿੰਨ ਤਿੰਨ ਸ਼ਾਖਾ ਬਣਾਈ ਖੜਾ ਤੇ ਤੁਹਾਡੇ ਹਜੇ ਕੋਈ ਵਾਈ ਤਾਂ ਹੀ ਨਹੀਂ, ਸਿੰਗਲ ਸਿੰਗਲ ਡੱਕਾ ਜਿਹਾ ਹਰਿਆ ਹੀ ਮਸਾਂ ਹੋਇਆ। ਮੈਂ ਆਖਿਆ ਸਹਿਜ ਪੱਕੇ ਸੋ ਮੀਠਾ ਹੋਏ, ਸਬਰ ਰੱਖ ਸਬਰ। ਐਨੇ ਤਾਂ ਅਕਤੂਬਰ ਦੀ ਤੇਰਾਂ ਤੋਂ ਪਹਿਲਾਂ ਪਹਿਲਾਂ ਵੱਢਿਆ ਜਾਣਾ ਤੇ ਐਨੇ ਨਵੰਬਰ ਚੜਾ ਦੇਣਾ। ਇੱਕ ਸੌ ਸੱਠ ਦਿਨ ਲੈ ਜਾਂਦੀ, ਕਿਉਂ ਟੈਨਸ਼ਨ ਲਾਣਾ, ਘੱਟੋ ਘੱਟ ਵੀ ਸੱਠ ਪੈਂਹਠ ਦਿਨ ਇਹ ਫੋਟ ਹੀ ਕਰਦੀ ਰਹਿੰਦੀ ਹੈ। ਤਾਂ ਮਿੱਤਰੋ ਘਬਰਾਓ ਨਾ, ਜਿਹੜੇ ਵੀ ਵੀਰਾਂ ਨੇ ਮੁੱਛਲ ਲਾਈ ਆ, ਮੁੱਛਲ ਨੇ ਇੱਕ ਵਾਰ ਸਿੰਗਲ ਡੱਕਾ ਹੀ ਰੱਖਣਾ ਹੁੰਦਾ, ਘੱਟੋ ਘੱਟ ਇਹਨੇ ਦਸਾਂ ਗਿਆਰਾਂ ਬਾਰਾਂ ਦਿਨਾਂ ਬਾਅਦ ਫੋਟ ਕਰਨੀ ਸਟਾਰਟ ਕਰਨੀ ਹੁੰਦੀ ਆ। ਜਿਨ੍ਹਾਂ ਮਿੱਤਰਾਂ ਨੇ ਪਹਿਲੀ ਵਾਰ ਲਾਈ ਆ, ਘਬਰਾਓ ਨਾ, ਕਿਤੇ ਆਖੋ ਹਾਈਬ੍ਰਿਡ ਝੋਨਾ ਤਾਂ ਫੋਟ ਕਰੀ ਜਾਂਦਾ, ਇੱਧਰ ਵੇਖੋ ਜੀ ਦੋ ਦੋ ਤਿੰਨ ਤਿੰਨ ਡੱਕੇ ਕੱਢ ਗਏ, ਇਹਦੂ ਚੰਗਾ ਇਹ ਲਾ ਲਈਏ, ਐਵੇਂ ਅਸੀਂ ਮੁੱਛਲ ਲਾ ਕੇ ਫਸ ਗਏ ਆ। ਪਛਤਾਓ ਨਾ ਤੁਸੀਂ, ਕੁਛ ਨਹੀਂ ਹੁੰਦਾ, ਇਹ ਤੁਹਾਡਾ ਹੱਕ ਨਹੀਂ ਰੱਖਦੀ। ਮੈਂ ਤੁਹਾਨੂੰ ਦੱਸਤਾ ਜੀ, ਜੇਕਰ ਤੁਸੀਂ ਮਿਹਨਤ ਕਰੋਗੇ, ਧਿਆਨ ਦਿਓਗੇ, ਤੁਹਾਡਾ ਹੱਕ ਨਹੀਂ ਰੱਖਦਾ। ਮੈਂ ਕਹਿੰਦਾ ਵੀ ਦਸ ਹਜ਼ਾਰ ਰੁਪਈਆ ਹਾਈਬ੍ਰਿਡ ਝੋਨੇ ਨਾਲੋਂ ਇਹ ਜ਼ਿਆਦਾ ਨਿਕਲੇਗੀ, ਇਹ ਮੇਰੀ ਗਰੰਟੀ ਆ। ਤੇ ਘਬਰਾਓ ਨਾ, ਚੁੱਪ ਕਰਕੇ ਦੂਜੀ ਰੇਹ ਦੇ ਵਿੱਚ ਥਿਪੋਨੇਟ ਮਥਾਈਲ ਪਾ ਦਿਓ, ਲੰਮੇ ਬੂਟਿਆਂ ਤੋਂ ਵੱਧ ਫੰਗੀਸਾਈਡ ਪਾਉਣ ਦੀ ਲੋੜ ਨਹੀਂ, ਬਾਹਲੇ ਫੰਗੀਸਾਈਡ ਪਾਉਣ ਦੀ ਲੋੜ ਨਹੀਂ। ਦੂਜੀ ਰੇਹ 'ਚ ਥਿਪੋਨੇਟ ਮਥਾਈਲ ਪਾ ਦਿਓ ਤੇ ਇੱਕ ਅੱਧੀ ਰੇਹ 'ਚ ਪਾ ਦਿਆ ਜੇ ਬਾਰਾਂ ਤਰੇਹਠ। ਤੇ ਬਾਕੀ ਸੱਜਣੋ ਜਦੋਂ ਪੱਕ ਦੇ ਨੇੜੇ ਆਈ ਉਦੋਂ ਸਪਰੇਅ ਕਰਿਆ ਜੇ, ਇੱਕ ਇਹਨੂੰ ਤੇਲਾ ਨਹੀਂ ਪੈਣਾ ਚਾਹੀਦਾ, ਬਸ ਤੇਲੇ ਤੋਂ ਡਰ ਲੱਗਦਾ। ਤਾਂ ਐਵੇਂ ਘਬਰਾਓ ਨਾ, ਜਿੰਨਾ ਸੱਜਣਾ ਮਿੱਤਰਾਂ ਨੇ ਲਾਈ ਆ ਹਾਈਬ੍ਰਿਡ ਤਾਂ ਬਾਈ ਜੀ ਫੋਟ ਉਂਝ ਵੀ ਬਹੁਤ ਕਰਦਾ ਤੇ ਬਾਕੀ ਹਾਈਬ੍ਰਿਡ ਪੱਕ ਵੀ ਛੇਤੀ ਜਾਂਦਾ। ਤੇ ਜੇ ਇਹਦੇ ਤੋਂ ਕੁਝ ਲੈਣਾ ਨਾ ਤੇ ਸਬਰ ਕਰਨਾ ਰੱਖੋ, ਸਬਰ ਰੱਖੋ, ਸਹਿਜ ਰੱਖੋ, ਐਵੇਂ ਯੂਰੀਆ ਨਾ ਠੋਕੀ ਜਾਇਆ ਜੇ ਗੱਟੇ ਤੇ ਗੱਟਾ, ਗੱਟੇ ਤੇ ਗੱਟਾ ਵੀ ਇਹ ਫੋਟ ਨਹੀਂ ਕਰਦੀ। ਇਹਨੇ ਬਾਈ ਜੀ ਆਪਦੀ ਮਰਜ਼ੀ ਨਾਲ ਹੀ ਫੋਟ ਕਰਨੀ ਆ ਤੇ ਥੋੜਾ ਜਿਹਾ ਟਾਈਮ ਪਾ ਕੇ ਫੋਟ ਕਰਨੀ ਆ। ਅੱਜ ਤੋਂ ਤੁਸੀਂ ਦਸਾਂ ਦਿਨਾਂ ਨੂੰ ਵੇਖਿਆ ਜੇ ਤੇ ਤੁਹਾਡਾ ਜਿਹੜਾ ਰੂਹ ਖੁਸ਼ ਹੋ ਜਾਏਗੀ, ਕਿਉਂਕਿ ਇਹਨੇ ਬਾਹਲਾ ਤਗੜਾ ਬੁੱਜੜ ਨਹੀਂ ਬਣਾਉਣਾ। ਜਿਹੜਾ ਬੁੱਜੜ ਬਣਾ ਲਿਆ, ਜਿੰਨੀਆਂ ਸ਼ਾਖਾਂ ਇਹਨੇ ਬਣਾ ਲਈਆਂ ਓਨੀਆਂ ਸ਼ਾਖਾਂ ਨਾਲ ਲੈ ਕੇ ਜ਼ਰੂਰ ਜਾਊ। ਆਪਾਂ ਨੂੰ ਬਾਹਲੇ ਬੁੱਚੜਨਾਂ ਦੀ ਲੋੜ ਨਹੀਂ, ਆਪਾਂ ਨੂੰ ਤਾਂ ਇੱਕ ਬੂਟੇ 'ਚੋਂ ਸੱਤ ਅੱਠ ਸ਼ਾਖਾਂ ਚਾਹੀਦੀਆਂ ਜਿਨ੍ਹਾਂ ਨੂੰ ਨਸਾਰਾ ਹੋਣਾ, ਜਿਨ੍ਹਾਂ ਨੇ ਨਸਾਰਾ ਦੇਣਾ, ਜਿਨ੍ਹਾਂ 'ਚੋਂ ਦਾਣੇ ਨਿਕਲਣੇ ਨੇ। ਤਾਂ ਸੱਜਣੋ ਐਰਕੀ ਬਰੀਕ ਚੌਲ ਚਾਹੀਦਾ ਬਹੁਤ ਆ ਤੇ ਘਬਰਾਓ ਨਾ ਤੇ ਖਿੱਚ ਕੇ ਰੱਖੋ ਮੀਟਰ। ਜਿਵੇਂ ਮੈਂ ਤੁਹਾਨੂੰ ਕਿਹਾ ਵੀ ਇੱਕ ਤੁਸੀਂ ਥਿਪੋਨੇਟ ਮਥਾਈਲ ਪਾਉਣਾ, ਇੱਕ ਤੁਸੀਂ ਬਾਰਾਂ ਤਰੇਹਠ ਪਾਉਣਾ, ਦੂਜੀ ਰੇਹ 'ਚ ਥਿਪੋਨੇਟ ਮਥਾਈਲ ਤੇ ਚੌਥੀ ਯੂਰੀਆ 'ਚ ਬਾਰਾਂ ਤਰੇਹਠ। ਬਸ ਆਹ ਗੱਲਾਂ ਨੋਟ ਕਰ ਲਓ ਤੇ ਹਾਈਬ੍ਰਿਡ ਨੂੰ ਵੇਖ ਕੇ ਮੱਚੋ ਨਾ, ਇਹ ਤਾਂ ਫਿਰ ਭਾਊ ਝੋਨਾ ਹੈਗਾ ਹੀ ਹੈਗਾ, ਇਹਨੇ ਤਾਂ ਜਿਹੜਾ ਝਾੜ ਦੇਣਾ ਹੀ ਦੇਣਾ, ਪਰ ਇਹ ਫਿਰ ਵੀ ਤੁਹਾਨੂੰ ਦਸ ਹਜ਼ਾਰ ਦਾ ਜਿਹੜਾ ਕਿ ਕਿੱਲੇ ਚੋਂ ਵੱਧ ਨਿਕਲਣਾ ਹੀ ਨਿਕਲਣਾ, ਮਾੜੀ ਤੋਂ ਮਾੜੀ, ਮਰੀ ਤੋਂ ਮਰੀ ਪੰਜਾਹ ਮਣ ਝੜੂਗੀ। ਜੇ ਕੋਈ ਬਾਹਲਾ ਡਿੱਗਿਆ ਕਿਸਾਨ ਹੋਇਆ ਜਿਹਨੇ ਜਮਾਂ ਹੀ ਹਿੰਮਤ ਹਾਰੀ ਹੋਈ, ਉਹਦੇ ਨਾਲ ਤਾਂ ਭਾਲਾਂ ਦੀ ਧੱਕਾ ਹੋ ਜੇ, ਪਰ ਜਿਹੜਾ ਗੌਰ ਕਰਦਾ ਤੇ ਉਹਦੇ ਨਾਲ ਧੱਕਾ ਨਹੀਂ ਹੁੰਦਾ। ਘੱਟੋ ਘੱਟ ਵੀ ਸੱਤਰ ਪਝੱਤਰ ਮਣ ਚੌਦਾਂ ਸੌ ਇੱਕ ਮੁੱਛਲ ਝੜਦੀ ਆ ਤੇ ਆਪਾਂ ਸੱਠ ਮਣ ਔਸਤ ਚੱਲਦੇ ਆ ਲੈ ਕੇ, ਚਾਰ ਹਜ਼ਾਰ ਤੋਂ ਘੱਟ ਰੇਟ ਨਹੀਂ ਤੇ ਟੈਨਸ਼ਨ ਫ੍ਰੀ ਹੋ ਕੇ ਬਾਈ ਜੀ ਜਿਵੇਂ ਮੈਂ ਕਹਿੰਦਾ ਕਰੀ ਜਾਓ।